ਤਾਂ ਹੀ ਲੋਕਾਂ ਤੱਕ ਪਹੁੰਚੋਗੇ, ਤਾਂ ਆਪਣੀ ਗੱਲ ਲੋਕਾਂ ਤੱਕ ਪਹੁੰਚਾਓਗੇ। ਪਹਿਲਾ ਪੜਾਅ ਇਹਨਾਂ ਨੇ ਬਹੁਤ ਖੂਬੀ ਹੁਣ ਤੱਕ ਨਿਭਾ ਲਿਆ। ਮੇਰੇ ਤੋਂ ਪਹਿਲਾਂ ਜਿਹੜੇ ਸਿੰਘ ਬੋਲ ਰਹੇ ਸੀ ਕਾਂਗਲੀ ਸਾਹਿਬ ਤੋਂ ਪਹਿਲਾਂ, ਉਹਨਾਂ ਦੀ ਗੱਲ ਚੋਂ ਮੈਨੂੰ ਦੋ ਗੱਲਾਂ ਯਾਦ ਆਈਆਂ। ਇੱਕ ਤਾਂ ਉਹ ਕਹਿ ਰਹੇ ਸੀ ਕਿ ਮੈਨੂੰ ਅੱਜ ਮਹਿਸੂਸ ਹੋਇਆ ਕਿ ਆਪਾਂ ਨੂੰ ਦੁਨੀਆ ਦੇ ਵਿੱਚ ਤੁਰਨਾ ਪਊਗਾ। ਬਿਲਕੁਲ ਮੈਂ ਸੌ ਪਰਸੈਂਟ ਸਹਿਮਤ ਹਾਂ ਤੇ ਇਹਦੀ ਸਹਿਮਤੀ ਦੀ ਮੋਹਰ ਗੁਰੂ ਨਾਨਕ ਸਾਹਿਬ ਲਾਉਂਦੇ ਨੇ। ਦੁਨੀਆ ਦੇ ਵਿੱਚ ਬੜੇ ਬੜੇ ਪੈਗੰਬਰ ਹੋਏ ਨੇ, ਸਾਰੇ ਸਤਿਕਾਰਯੋਗ ਨੇ। ਤੁਸੀਂ ਉਹਨਾਂ ਦਾ ਵਰਕਿੰਗ ਫੀਲਡ ਦੇਖੋ, ਉਹਨਾਂ ਦਾ ਕੰਮ ਕਰਨ ਦਾ ਦਾਇਰਾ ਦੇਖੋ, ਫਿਰ ਤੁਸੀਂ ਗੁਰੂ ਨਾਨਕ ਸਾਹਿਬ ਦਾ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਲੋਮੀਟਰ ਦਾ ਦਾਇਰਾ ਦੇਖੋ, ਤੁਹਾਨੂੰ ਸਮਝ ਆ ਜਾਏਗੀ ਕਿ ਜਬ ਲਗ ਦੁਨੀਆ ਰਹੀਐ ਨਾਨਕ, ਕੁਛ ਸੁਣੀਐ ਕਿਛ ਕਹੀਐ। ਉਹ ਕਿੱਥੇ ਜਾ ਕੇ ਕਹਿਣੇ, ਕਿਉਂ ਕਹਿਣੇ, ਉਹਦਾ ਮਕਸਦ ਕੀ ਹੋਊਗਾ, ਇਹ ਗੁਰੂ ਨਾਨਕ ਨੇ ਸਾਨੂੰ ਸਿਖਾਇਆ ਕਿ ਅੱਜ ਦੁਨੀਆ ਦੇ ਤੁਸੀਂ ਜਦੋਂ ਨਕਸ਼ਾ ਬਣਾਓਗੇ ਨਾ, ਦੁਨੀਆ 'ਚ ਅੱਜ ਕਿੰਨੇ ਮੁਲਕ ਉਹ ਬਣ ਗਏ ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਦੇ ਚਰਨ ਆਪ ਜਾ ਕੇ ਪਏ ਹੋਏ ਨੇ। ਭਾਵ ਇੱਕ ਮੈਸੇਜ ਕਿਵੇਂ ਦੇਣਾ ਹੈ, ਇਹ ਸਾਨੂੰ ਗੁਰੂ ਨਾਨਕ ਸਾਹਿਬ ਸਿਖਾ ਗਏ। ਮੈਂ ਟੂਕ ਮਾਤਰ ਹੀ ਗੱਲਾਂ ਕਰਾਂਗਾ ਕਿਉਂਕਿ ਡਿਟੇਲ ਦਾ ਟਾਈਮ, ਕਿਉਂਕਿ ਤੁਸੀਂ ਮਾਰਚ ਵਿੱਚੋਂ। ਦੂਜੀ ਗੱਲ ਉਸੇ ਭਰਾ ਨੇ ਇਹ ਕਹੀ ਕਿ ਮੈਂ ਰੋਜ਼ ਪੜ੍ਹਦਾ ਤੇ ਮੈਨੂੰ ਹਰ ਵਾਰ ਲੱਗਦਾ ਹੈ ਕਿ ਇਹਦੀ ਗੱਲ, ਇਹਦਾ ਮਤਲਬ ਇਹ ਹੈ, ਕੱਲ੍ਹ ਨਾਲੋਂ ਅੱਜ, ਅੱਜ ਨਾਲੋਂ ਕੱਲ੍ਹ ਮੈਨੂੰ ਕੁਝ ਜ਼ਿਆਦਾ ਉਸੇ ਪੜ੍ਹਾਈ ਚੋਂ ਸਿੱਖਣ ਨੂੰ ਮਿਲਦਾ ਹੈ। ਦਾ ਫਰਜ਼ ਬਣਦਾ ਹੈ। ਹੁਣ ਆ ਗਈ ਗੱਲ, ਜਿਵੇਂ ਆਪਾਂ ਕਹਿ ਦਿੰਦੇ ਆ ਦੀਪ ਸਿੱਧੂ ਦੀ ਸੋਚ, ਇਹ ਲਫ਼ਜ਼ ਨਾਲ ਮੈਂ ਸਹਿਮਤ ਨਹੀਂ ਆ। ਦੀਪ ਸਿੱਧੂ ਦੀ ਆਪਣੀ ਕੋਈ ਸੋਚ ਨਹੀਂ ਸੀ। ਦੀਪ ਸਿੱਧੂ ਨੂੰ ਗੁਰੂ ਨਾਨਕ ਦੀ ਸੋਚ ਸਮਝਣ ਦਾ ਤਰੀਕਾ ਸੀ ਤੇ ਦੱਸਣ ਦਾ ਤਰੀਕਾ ਸੀ। ਇਹੀ ਗੱਲ ਮੈਂ ਸੰਤ ਜਰਨੈਲ ਸਿੰਘ ਜੀ ਬਾਰੇ ਵੀ ਬੇਨਤੀ ਰੂਪ ਚ ਕਹਿਣਾ ਕਿ ਸੋਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਉਹਨੂੰ ਕਿਹਨੇ ਪੂਰੇ ਤਰੀਕੇ ਨਾਲ ਸਮਝਿਆ ਤੇ ਸਮਝਾਇਆ, ਉਹਨਾਂ ਚੋਂ ਮਹਾਨ ਇੱਕ ਬੰਦਾ ਹੈ ਸੰਦੀਪ ਸਿੰਘ ਦੀਪ ਸਿੱਧੂ, ਜਿਹਦੀਆਂ ਜਿੰਨੀਆਂ ਵੀ ਤੁਹਾਨੂੰ